ਚੋਰੀ ਕਰਨ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦਾ ਹੈ, ਪਰ ਆਪਣੇ ਹੀ ਜਾਲ ਦੇ ਵਿੱਚ ਇਸ ਕਦਰ ਵੇ ਚੋਰ ਫਸ ਜਾਂਦਾ ਹੈ ਕਿ ਸਾਰੇ ਦੇਖ ਕੇ ਹੈਰਾਨ ਵੀ ਹੁੰਦੇ ਨੇ ਤੇ ਉਸ ਦੇ ਉੱਤੇ ਹੱਸਣ ਵੀ ਲੱਗ ਪੈਂਦੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ, ਤੁਸੀਂ ਵੀ ਜ਼ਰੂਰ ਦੇਖੀ ਹੋਵੇਗੀ ਇਹ ਵੀਡੀਓ। ਤਾਂ ਤੁਸੀਂ ਚੋਰੀ ਦੇ ਬਹੁਤ ਸਾਰੇ ਮਾਮਲੇ ਸੁਣੇ ਹੋਣਗੇ, ਦੇਖੇ ਹੋਣਗੇ, ਜਿੱਥੇ ਚੋਰ ਛੱਤ ਦੇ ਰਾਹੀਂ, ਦਰਵਾਜ਼ੇ ਰਾਹੀਂ ਖਿੜਕੀਆਂ ਤੋੜ ਕੇ ਘਰਾਂ ਦੇ ਵਿੱਚ ਦਾਖਲ ਹੋਏ ਨੇ, ਫਿਰ ਇੱਕ ਸੁਰੰਗ ਪੁੱਟ ਲਈ ਜਾਂਦੀ ਹੈ ਤੇ ਫਿਰ ਚੋਰੀ ਕਰਨ ਤੋਂ ਬਾਅਦ ਉੱਥੋਂ ਭੱਜ ਜਾਂਦੇ ਨੇ। ਹਾਲਾਂਕਿ ਜਿਹੜੀ ਇਹ ਵੀਡੀਓ ਹੈ ਕੋਟਾ ਤੋਂ ਜਾ ਰਹੀ ਹੈ, ਜਿੱਥੇ ਕਿ ਕੋਟਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਚੋਰ Exhaust Fan ਦੀ ਵਿੱਚ ਇੱਕ ਮੋਰੀ ਦੇ ਰਾਹੀਂ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਸਮੇਂ ਉਹ ਉਸ ਦੇ ਵਿੱਚ ਹੀ ਫਸ ਜਾਂਦਾ ਹੈ ਤੇ ਲੰਬੇ ਸਮੇਂ ਤੱਕ ਫਸਿਆ ਰਿਹਾ ਹੈ, ਜਿਸ ਨੂੰ ਕਿ ਹੁਣ ਲੋਕਾਂ ਦੇ ਵੱਲੋਂ ਉਸ ਨੂੰ ਛਿੱਤਰ ਮਾਰ ਕੇ ਬਾਹਰ ਕੱਢਿਆ ਜਾਂਦਾ ਹੈ, ਜਿਸ ਦੀ ਕਿ ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਪਰ ਖੁਸ਼ਕਿਸਮਤੀ ਇਹ ਰਹੀ ਹੈ ਕਿ ਘਰ ਦਾ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ ਹੈ। ਦੱਸਦੇ ਕਿ ਕੋਟਾ ਦੇ ਵਿੱਚ ਚੋਰੀ ਦੀ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਤਾਂ ਬੋਰਖੇੜਾ ਥਾਣਾ ਖੇਤਰ ਦੇ ਵਿੱਚ ਇੱਕ ਚੋਰੀ ਅ, ਕਰਨ ਦੇ ਇਰਾਦੇ ਦੇ ਨਾਲ ਚੋਰ ਜਿਹੜਾ ਕਿ ਆਉਂਦਾ ਹੈ, ਇੱਕ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਉਸ ਦੀ ਕਿਸਮਤ ਤਾਂ ਦੇਖੋ, ਜਦੋਂ ਉਹ ਰਸੋਈ ਦੇ Exhaust Fan ਦੇ ਵਿੱਚ ਇੱਕ ਛੇਕ ਦੇ ਰਾਹੀਂ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤਾਂ ਉਹ ਉਸ ਦੇ ਵਿੱਚ ਹੀ ਫਸ ਜਾਂਦਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਪੀੜਿਤ ਸੁਭਾਸ਼ ਕੁਮਾਰ ਰਾਵਤ ਤਿੰਨ ਜਨਵਰੀ ਨੂੰ ਆਪਣੀ ਪਤਨੀ ਦੇ ਨਾਲ ਰਾਤ ਨੂੰ ਘਰ ਵਾਪਸ ਆਏ ਤਾਂ ਮੁੱਖ ਗੇਟ ਦਾ ਤਾਲਾ ਖੋਲ੍ਹਿਆ ਤਾਂ ਉਹਨਾਂ ਨੇ ਆਪਣੇ ਸਕੂਟਰ ਦੀ ਰੋਸ਼ਨੀ ਦੇ ਵਿੱਚ ਇੱਕ ਆਦਮੀ ਨੂੰ ਰਸੋਈ ਦੇ ਐਗਜ਼ਾਸਟਰ ਫੈਨ ਅ, ਪੱਖੇ ਦੇ ਅੰਦਰ ਅੱਧਾ ਫਸਿਆ ਹੋਇਆ ਦੇਖਿਆ। ਇਹ ਨਜ਼ਾਰਾ ਦੇਖ ਕੇ ਸਾਰੇ ਹੈਰਾਨ ਵੀ ਹੋ ਰਹੇ ਸੀਗੇ, ਚੀਕਣ ਵੀ ਲੱਗ ਪਏ। ਤਾਂ ਰੌਲਾ ਸੁਣ ਕੇ ਗੁਆਂਢੀ ਵੀ ਮੌਕੇ ਦੇ ਉੱਤੇ ਪਹੁੰਚ ਗਏ ਨੇ। ਤਾਂ ਚੋਰ ਦਾ ਇੱਕ ਸਾਥੀ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਜਦੋਂ ਕਿ ਦੂਜਾ ਅ, ਜੋ ਕਿ ਟੋਏ ਦੇ ਵਿੱਚ ਫਸ ਗਿਆ। ਤਾਂ ਫਸੇ ਜਾਣ ਤੋਂ ਬਾਅਦ ਦੋਸ਼ੀ ਨੇ ਘਰ ਦੇ ਮਾਲਕ ਅਤੇ ਮੌਜੂਦ ਹੋਰ ਲੋਕਾਂ ਨੂੰ ਧਮਕੀ ਦਿੱਤੀ ਕਿ ਉਹ ਉਸ ਨੂੰ ਜਾਣ ਦੇਣ, ਇਹ ਦਾਅਵਾ ਕਰਦੇ ਹੋਏ ਕਿ ਉਸ ਦੇ ਕਈ ਸਾਥੀ ਨੇੜੇ ਹੀ ਸਨ। ਹਾਲਾਂਕਿ ਉਹਨਾਂ ਨੇ ਇਨਕਾਰ ਕਰ ਦਿੱਤਾ ਅਤੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਤਾਂ ਬੋਰਖੇੜਾ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਅਤੇ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਦੋਸ਼ੀ ਨੂੰ Exhaust Fan ਦੇ ਵਿੱਚੋਂ ਹੋਲ ਦੇ ਵਿੱਚੋਂ ਬਾਹਰ ਕੱਢਿਆ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਵੱਲੋਂ ਤੇ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਕਾਰ ਦੇ ਵਿੱਚ ਦੋਸ਼ੀ ਆਇਆ ਸੀਗਾ, ਉਸ ਦੇ ਉੱਤੇ ਪੁਲਿਸ ਦਾ ਸਟਿੱਕਰ ਲੱਗਿਆ ਹੋਇਆ ਸੀਗਾ ਤੇ ਪੁਲਿਸ ਨੇ ਕਾਰ ਨੂੰ ਵੀ ਜ਼ਬਤ ਕਰ ਲਿਆ। ਚੋਰੀ ਕਰਨ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦਾ ਹੈ, ਪਰ ਆਪਣੇ ਹੀ ਜਾਲ ਦੇ ਵਿੱਚ ਇਸ ਕਦਰ ਵੇ ਚੋਰ ਫਸ ਜਾਂਦਾ ਹੈ ਕਿ ਸਾਰੇ ਦੇਖ ਕੇ ਹੈਰਾਨ ਵੀ ਹੁੰਦੇ ਨੇ ਤੇ ਉਸ ਦੇ ਉੱਤੇ ਹੱਸਣ ਵੀ ਲੱਗ ਪੈਂਦੇ ਨੇ। ਦਰਅਸਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਹੀ ਹੈ, ਤੁਸੀਂ ਵੀ ਜ਼ਰੂਰ ਦੇਖੀ ਹੋਵੇਗੀ ਇਹ ਵੀਡੀਓ। ਤਾਂ ਤੁਸੀਂ ਚੋਰੀ ਦੇ ਬਹੁਤ ਸਾਰੇ ਮਾਮਲੇ ਸੁਣੇ ਹੋਣਗੇ, ਦੇਖੇ ਹੋਣਗੇ, ਜਿੱਥੇ ਚੋਰ ਛੱਤ ਦੇ ਰਾਹੀਂ, ਦਰਵਾਜ਼ੇ ਰਾਹੀਂ ਖਿੜਕੀਆਂ ਤੋੜ ਕੇ ਘਰਾਂ ਦੇ ਵਿੱਚ ਦਾਖਲ ਹੋਏ ਨੇ, ਫਿਰ ਇੱਕ ਸੁਰੰਗ ਪੁੱਟ ਲਈ ਜਾਂਦੀ ਹੈ ਤੇ ਫਿਰ ਚੋਰੀ ਕਰਨ ਤੋਂ ਬਾਅਦ ਉੱਥੋਂ ਭੱਜ ਜਾਂਦੇ ਨੇ। ਹਾਲਾਂਕਿ ਜਿਹੜੀ ਇਹ ਵੀਡੀਓ ਹੈ ਕੋਟਾ ਤੋਂ ਜਾ ਰਹੀ ਹੈ, ਜਿੱਥੇ ਕਿ ਕੋਟਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਚੋਰ Exhaust Fan ਦੀ ਵਿੱਚ ਇੱਕ ਮੋਰੀ ਦੇ ਰਾਹੀਂ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਸਮੇਂ ਉਹ ਉਸ ਦੇ ਵਿੱਚ ਹੀ ਫਸ ਜਾਂਦਾ ਹੈ ਤੇ ਲੰਬੇ ਸਮੇਂ ਤੱਕ ਫਸਿਆ ਰਿਹਾ ਹੈ, ਜਿਸ ਨੂੰ ਕਿ ਹੁਣ ਲੋਕਾਂ ਦੇ ਵੱਲੋਂ ਉਸ ਨੂੰ ਛਿੱਤਰ ਮਾਰ ਕੇ ਬਾਹਰ ਕੱਢਿਆ ਜਾਂਦਾ ਹੈ, ਜਿਸ ਦੀ ਕਿ ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਪਰ ਖੁਸ਼ਕਿਸਮਤੀ ਇਹ ਰਹੀ ਹੈ ਕਿ ਘਰ ਦਾ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ ਹੈ। ਦੱਸਦੇ ਕਿ ਕੋਟਾ ਦੇ ਵਿੱਚ ਚੋਰੀ ਦੀ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਤਾਂ ਬੋਰਖੇੜਾ ਥਾਣਾ ਖੇਤਰ ਦੇ ਵਿੱਚ ਇੱਕ ਚੋਰੀ ਅ, ਕਰਨ ਦੇ ਇਰਾਦੇ ਦੇ ਨਾਲ ਚੋਰ ਜਿਹੜਾ ਕਿ ਆਉਂਦਾ ਹੈ, ਇੱਕ ਘਰ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਉਸ ਦੀ ਕਿਸਮਤ ਤਾਂ ਦੇਖੋ, ਜਦੋਂ ਉਹ ਰਸੋਈ ਦੇ Exhaust Fan ਦੇ ਵਿੱਚ ਇੱਕ ਛੇਕ ਦੇ ਰਾਹੀਂ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤਾਂ ਉਹ ਉਸ ਦੇ ਵਿੱਚ ਹੀ ਫਸ ਜਾਂਦਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਪੀੜਿਤ ਸੁਭਾਸ਼ ਕੁਮਾਰ ਰਾਵਤ ਤਿੰਨ ਜਨਵਰੀ ਨੂੰ ਆਪਣੀ ਪਤਨੀ ਦੇ ਨਾਲ।